ਭਾਰਤ ਦੀ ਏਕਤਾ ਅਤੇ ਅਖੰਡਤਾ ਨੂੰ ਬਣਾਈ ਰੱਖਣ ਦੇ ਮਕਸਦ ਤਹਿਤ ਲੋਕਾਂ ਨੂੰ ਜਾਗਰੂਕ ਕਰਨ ਲਈ ਖ਼ਾਲਸਾ ਕਾਲਜ ਸੈਨਿਕ ਸਕੂਲ ਜੀਟੀ ਰੋਡ ਵੱਲੋਂ ਅੱਜ ਰਾਸ਼ਟਰੀ ਏਕਤਾ ਦਿਵਸ ਦੇ ਸੰਬੰਧ ਵਿੱਚ ਸਾਈਕਲ ਰੈਲੀ ਕੱਢੀ ਗਈ। ਸਕੂਲ ਪ੍ਰਿੰਸੀਪਲ ਸਰਦਾਰ ਅਮਰਜੀਤ ਸਿੰਘ ਗਿੱਲ ਦੇ ਦਿਸ਼ਾ ਨਿਰਦੇਸ਼ਾਂ ਤੇ ਸੰਸਥਾ ਤੋਂ ਆਰੰਭ ਹੋ ਕੇ ਵਾਹਗਾ ਸਰਹੱਦ ਤੱਕ ਕੱਢੀ ਗਈ। ਉਕਤ ਰੈਲੀ ਨੂੰ ਆਈਟੀਬੀਪੀ ਬਟਾਲੀਅਨ ਦੇ ਸੀਓ ਭਰਤ ਸਿੰਘ ਨੇ ਹਰੀ ਝੰਡੀ ਦੇ ਕੇ ਰਵਾਨਾ ਕੀਤਾ। ਇਸ ਮੌਕੇ ਪ੍ਰਿੰਸੀਪਲ ਸਰਦਾਰ ਗਿੱਲ ਨੇ ਏਕਤਾ ਦਿਵਸ ਸੰਬੰਧੀ ਵਿਚਾਰ ਸਾਂਝੇ ਕਰਦਿਆਂ ਵਿਦਿਆਰਥੀਆਂ ਨੂੰ ਇਕਜੁੱਟ ਹੋ ਕੇ ਕਾਰਜ ਕਰਨ ਲਈ ਪ੍ਰੇਰਿਤ ਕੀਤਾ। ਉਹਨਾਂ ਕਿਹਾ ਕਿ ਉਕਤ ਰੈਲੀ ਦੌਰਾਨ ਆਈਟੀਬੀਪੀ ਤੋਂ ਡਿਪਟੀ ਸੀਓ ਸਰਦਾਰ ਗੁਰਮਿੰਦਰ ਸਿੰਘ ਗਿੱਲ ਤੋਂ ਇਲਾਵਾ ਡੇ ਬੋਰਡਿੰਗ ਕਲਾਸਾਂ ਦੇ ਲਗਭਗ 70 ਕੈਡਿਟਾਂ ਨੇ ਸਾਈਕਲ ਰੈਲੀ ਵਿੱਚ ਸ਼ਿਰਕਤ ਕਰਦਿਆਂ ਵੱਖ-ਵੱਖ ਪੜਾਵਾਂ ਤੋਂ ਲੰਘਦੇ ਹੋਏ ਲੋਕਾਂ ਨੂੰ ਮਿਲ ਜੁਲ ਕੇ ਰਹਿਣ, ਏਕੇ ਦੀ ਤਾਕਤ ਸੰਬੰਧੀ ਜਾਗਰੂਕਤਾ ਪ੍ਰਦਾਨ ਕੀਤੀ।
ਅੱਜ ਪੂਰੇ ਦੇਸ਼ ਦੇ ਵਿੱਚ ਨੈਸ਼ਨਲ ਯੂਨਿਟੀ ਡੇ ਮਨਾਇਆ ਜਾ ਰਿਹਾ ਹੈ ਔਰ ਰਾਸ਼ਟਰੀ ਏਕਤਾ ਦਿਵਸ ਵੀ ਕਹਿੰਦੇ ਇਹਨੂੰ। ਔਰ ਖ਼ਾਲਸਾ ਕਾਲਜ ਪਬਲਿਕ ਸਕੂਲ, ਜਿਹੜਾ ਕਿ ਹੁਣ ਸੈਨਿਕ ਸਕੂਲ ਹੈ, ਅਸੀਂ ਵੀ ਇੱਕ ਇਨੀਸ਼ੀਏਟਿਵ ਲਿਆ ਹੈ ਔਰ ਆਈਟੀਬੀਪੀ ਦੇ ਜਿਹੜੇ ਕਮਾਂਡਰ ਸਾਹਿਬਾਨ ਨੇ, ਉਹਨਾਂ ਨੇ ਇੱਕ ਬਹੁਤ ਵੱਡੀ ਸਪੋਰਟ ਕੀਤੀ ਹੈ। ਉਹਨਾਂ ਨੇ ਇਹਨੂੰ ਆਯੋਜਿਤ ਕੀਤਾ ਸਾਡੇ ਨਾਲ ਔਰ ਅਸੀਂ ਅੱਜ ਇਹ ਰੈਲੀ ਇੱਥੋਂ ਸ਼ੁਰੂ ਕਰਕੇ ਵਾਹਗਾ ਬਾਰਡਰ ਤੱਕ ਜਾਵਾਂਗੇ ਔਰ ਇੱਕ ਸੰਦੇਸ਼ ਲੈ ਕੇ ਜਾਵਾਂਗੇ ਨੈਸ਼ਨਲ ਯੂਨਿਟੀ ਦਾ, ਰਾਸ਼ਟਰੀ ਏਕਤਾ ਦਾ, ਤੇ ਨਾਲ ਹੋਰ ਜਿਵੇਂ ਛੋਟੇ ਛੋਟੇ ਮੁੱਦੇ ਨੇ, ਉਹ ਪਲੇ ਕਾਰਡ ਦੇ ਉੱਤੇ ਲਿਖ ਕੇ ਬੱਚੇ ਪਬਲਿਕ ਦੇ ਵਿੱਚ ਲੈ ਕੇ ਜਾ ਰਹੇ ਨੇ।
आज जो है, जैसा कि हम सभी को पता है, 150वीं जो है बर्थ एनिवर्सरी है ना, श्री सरदार वल्लभ भाई पटेल जी की। और इसमें जो है भारत सरकार द्वारा और गृह मंत्रालय द्वारा जो है विभिन्न निर्देश दिए गए हैं और जिसके अनुपालन में जो है पूरे जो है भारत में जो है राष्ट्रीय एकता दिवस मनाया जाता है। और ये एक बहुत बड़ा जो है हमारे लिए भी एक अपॉर्चुनिटी है। हम एक प्रतिष्ठित अमृतसर के स्कूल के साथ जो है हम आज साइकिल रैली कर रहे हैं और इसमें जो है हम संदेश देंगे कि किस प्रकार से जो है हमने अपने आप को फिजिकली, मेंटली स्ट्रांग बनाना है और किस प्रकार से हमने जो है पब्लिक में, समाज में एक जो है हमने एक संदेश पहुंचाना है। तो इसी के साथ जो है हम आज रैली का आयोजन कर रहे हैं। युवाओं के लिए यही संदेश है कि आप जो है फिट रहें, देश की जो है सेवा में आप नहीं सिर्फ फिजिकली, मेंटली फिट रहें और जो है जब भी हमें अवसर मिलता है, अपना काम हम मेहनत से करें।